ਕਬੀਰ ਡੂਬਾ ਥਾ ਪੈ ਉਬਰਿਓ, ਗੁਣ ਕੀ ਲਹਿਰ ਝਬਕ। ਜਬ ਦੇਖਿਓ ਬੇੜਾ ਜਰਜਰਾ, ਤਬ ਉਤਰ ਪਰਿਓ ਹਉ ਫਰਕ। ਇਹ ਕਬੀਰ ਸਾਹਿਬ ਦਾ ਉਚਾਰਨ ਕੀਤਾ ਹੋਇਆ 67 ਨੰਬਰ ਸ਼ਲੋਕ ਹੈ। ਇਸ ਪਾਵਨ ਸ਼ਲੋਕ ਅੰਦਰ ਸਤਿਗੁਰੂ ਕਬੀਰ ਸਾਹਿਬ ਸਮਝਾਉਂਦੇ ਨੇ, ਕਹਿੰਦੇ ਬਈ ਮੈਂ ਵੀ ਇਸ ਸੰਸਾਰ ਸਮੁੰਦਰ ਅੰਦਰ ਵਿਕਾਰਾਂ ਦੀਆਂ ਲਹਿਰਾਂ ਨਾਲ, ਵਿਕਾਰਾਂ ਦੇ ਅੰਦਰ ਡੁੱਬ ਚੱਲਿਆ ਸੀ, ਪਰ ਕਹਿੰਦੇ ਨੇ ਪਰਮਾਤਮਾ ਦੀ ਸਿਫਤ ਸਲਾਹ ਦੀਆਂ ਲਹਿਰਾਂ ਨੇ, ਇਸ ਧੱਕੇ ਨੇ, ਪਰਮਾਤਮਾ ਦੀ ਬੰਦਗੀ ਜਿਹੜੀ ਮੈਂ ਕਰਦਾ ਸੀ, ਇਹਨੇ ਮੈਨੂੰ ਧੱਕਾ ਲਾ ਦਿੱਤਾ ਅਤੇ ਇਹਨਾਂ ਲਹਿਰਾਂ ਦੇ ਸਹਾਰੇ ਮੈਂ ਸੰਸਾਰ ਸਮੁੰਦਰ ਵਿੱਚ ਡੁੱਬਣੋਂ ਬਚ ਗਿਆ। ਕਿ ਮਾਇਆ ਨੇ ਡੁਬੋ ਲੈਣਾ ਸੀ, ਪਰ ਪਰਮਾਤਮਾ ਦੀ ਬੰਦਗੀ ਦੇ ਧੱਕੇ ਨੇ, ਜਿਹੜਾ ਮੈਂ ਸਿਮਰਨ ਕਰਦਾ ਸੀ ਨਾ, ਉਹਨੇ ਧੱਕਾ ਲਾ ਦਿੱਤਾ, ਡੁੱਬਣੋਂ ਬਚਾ ਲਿਆ। ਬਸ ਕਹਿੰਦੇ ਸਿਮਰਨ ਦੇ ਜ਼ਰੀਏ ਹੀ ਉਹ ਸਮਝ ਆ ਗਈ। ਮੈਂ ਆਪਣੇ ਸਰੀਰ ਰੂਪੀ ਬੇੜੇ ਨੂੰ ਸਮਝਿਆ ਵੀ ਇਹ ਬੜਾ ਕਮਜ਼ੋਰ ਹੈ। ਅਤੇ ਸਤਿਗੁਰੂ ਕਹਿੰਦੇ ਨੇ ਜਦੋਂ ਇਹ ਸਮਝ ਆ ਗਈ ਵੀ ਇਹ ਜ਼ਿੰਦਗੀ ਹੈ ਜਿਹੜੀ ਇਹ ਕਮਜ਼ੋਰ ਹੈ, ਇਹ ਜੀਵਨ ਜਿਹੜਾ ਹੈ ਬੜਾ, ਸਤਿਗੁਰੂ ਕਹਿੰਦੇ ਨੇ ਵੀ ਇੱਕ ਪਾਣੀ ਦੇ ਬੁਲਬੁਲੇ ਦੀ ਨਿਆਈਂ ਹੈ, ਇਹ ਬੇੜਾ ਬੜਾ ਕਮਜ਼ੋਰ ਹੈ ਜ਼ਿੰਦਗੀ ਦਾ, ਇਹਨੂੰ ਹਜ਼ਾਰਾਂ ਹੀ ਵਿਕਾਰਾਂ ਦੇ ਛੇਕ ਹੋਏ ਹੋਏ ਨੇ, ਪੁਰਾਣਾ ਹੋਇਆ ਹੋਇਆ। ਅਤੇ ਕਹਿੰਦੇ ਉਸੇ ਟਾਈਮ ਮੈਂ ਇਹਦੇ ਮੋਹ ਦਾ ਜਿਹੜਾ ਤੰਦ ਸੀ ਪਏ ਹੋਏ, ਅਪਣੱਤ ਸੀ ਮੇਰੇ ਅੰਦਰ, ਸਰੀਰਕ ਮੋਹ ਦਾ ਜਾਲ ਪਿਆ ਹੋਇਆ ਸੀ, ਮੈਂ ਉਹ ਤਿਆਗ ਦਿੱਤਾ। ਤਬ ਉਤਰ ਪਰਿਓ ਹਉ ਫਰਕ, ਕਹਿੰਦੇ ਨੇ ਮੈਂ ਫਿਰ ਛਾਲ ਮਾਰ ਕੇ ਉਤਰ ਗਿਆ, ਭਾਵ ਕਿ ਮੈਂ ਇੱਕਦਮ ਇਸ ਸਰੀਰ ਦੇ ਮੋਹ ਨੂੰ ਤਿਆਗ ਦਿੱਤਾ, ਮੈਂ ਪਰਮਾਤਮਾ ਦੀ ਪ੍ਰੀਤ ਅੰਦਰ ਪੈਦਾ ਕਰ ਲਈ, ਜਿਹਦੇ ਕਰਕੇ ਮੈਂ ਸੰਸਾਰ ਦੀਆਂ ਇਹਨਾਂ ਮਾਇਆ ਦੀਆਂ ਲਹਿਰਾਂ ਵਿੱਚ ਡੁੱਬਣੋਂ ਬਚ ਗਿਆ ਅਤੇ ਮੇਰੀ ਜ਼ਿੰਦਗੀ ਦਾ ਜਿਹੜਾ ਸਫ਼ਰ ਹੈ ਉਹ ਪਾਤਸ਼ਾਹ ਕਹਿੰਦੇ ਨੇ ਸਫਲ ਹੋ ਗਿਆ। ਮੈਂ ਪਰਮਾਤਮਾ ਵਾਹਿਗੁਰੂ ਪਰਮੇਸ਼ਰ ਦੇ ਮਿਲਾਪ ਦਾ ਸੁੱਖ ਮਾਣਨ ਦੇ ਕਾਬਲ ਬਣ ਗਿਆ। ਇਹ ਜ਼ਿੰਦਗੀ ਲੇਖੇ ਵਿੱਚ ਲਾ ਲਈ, ਕਬੀਰ ਸਾਹਿਬ ਕਹਿੰਦੇ।